ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣ ਲੱਗਿਆ ਜੋ ਪਹਿਲੇ ਸਮਿਆਂ ਵਿੱਚ ਘਰਾਂ ਦੇ ਵਿੱਚ ਵਰਤੀ ਜਾਂਦੀ ਸੀ। ਸੋ ਬਲੌਗ ਨੂੰ ਪੂਰਾ ਜ਼ਰੂਰ ਦੇਖਣਾ ਤੇ ਜਾਂਦੇ ਜਾਂਦੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਜਾਣਾ ਜੀ। ਚਲੋ ਫਿਰ ਦਿਖਾਉਣਾ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ। ਅੱਜ ਆਪਾਂ ਗੱਲਬਾਤ ਕਰਾਂਗੇ ਜੀ V C R ਤੇ V C R ਦੀਆਂ ਕੈਸਟਾਂ ਬਾਰੇ। ਸਮਾਂ ਬੀਤਣ ਦੇ ਨਾਲ ਸਮਾਂ ਬੀਤਣ ਦੇ ਨਾਲ ਨਾਲ ਸਾਡੀ ਜ਼ਿੰਦਗੀ, ਘਰ, ਸਮਾਜ, ਭਾਈਚਾਰੇ ਆਦਿ ਵਿੱਚੋਂ ਕਈ ਗੱਲਾਂ, ਘਟਨਾਵਾਂ, ਕੰਮ ਧੰਦੇ, ਮਨੋਰੰਜਨ ਦੇ ਸਾਧਨ ਅਤੇ ਰੀਤੀ ਰਿਵਾਜ ਬਦਲਦੇ ਰਹਿੰਦੇ ਹਨ ਜਾਂ ਕਈ ਵਾਰ ਅਲੋਪ ਹੀ ਹੋ ਜਾਂਦੇ ਹਨ। ਮਨੁੱਖ ਆਪਣੇ ਕੰਮ ਧੰਦਿਆਂ ਤੋਂ ਵਿਹਲਾ ਹੋ ਕੇ ਮਨੋਰੰਜਨ ਦਾ ਕੋਈ ਨਾ ਕੋਈ ਸਾਧਨ ਅਪਣਾਉਂਦਾ ਰਹਿੰਦਾ ਹੈ। ਸਮੇਂ ਦੀ ਤੋਰ ਦੇ ਨਾਲ ਨਾਲ ਮਨੋਰੰਜਨ ਦੇ ਸਾਧਨ ਵੀ ਬਦਲਦੇ ਰਹਿੰਦੇ ਹਨ ਅਤੇ ਕਈ ਵਾਰ ਅਲੋਪ ਹੀ ਹੋ ਜਾਂਦੇ ਹਨ। ਉਹਨਾਂ ਦੀਆਂ ਕੇਵਲ ਯਾਦਾਂ ਹੀ ਰਹਿ ਜਾਂਦੀਆਂ ਹਨ ਅਤੇ ਯਾਦ ਕਰਕੇ ਮਨ ਭਾਵੁਕ ਹੋ ਜਾਂਦਾ ਹੈ। ਇਹਨਾਂ ਮਨੋਰੰਜਨ ਦੇ ਸਾਧਨਾਂ ਵਿੱਚੋਂ ਇੱਕ ਮੁੱਖ ਸਾਧਨ ਹੁੰਦਾ ਸੀ V C R ਅਤੇ ਉਹਦੀਆਂ ਕੈਸਟਾਂ। ਵੀਹਵੀਂ ਸਦੀ ਦੇ ਲਗਭਗ ਨੌਵੇਂ ਦਹਾਕੇ ਦੇ ਦੌਰ ਵਿੱਚ V C R ਮਨੋਰੰਜਨ ਦਾ ਮੁੱਖ ਸਾਧਨ ਹੁੰਦਾ ਸੀ। V C R ਦੀ ਵਰਤੋਂ ਅਕਸਰ ਵਿਆਹਾਂ ਤੋਂ ਬਾਅਦ ਜਾਂ ਜਨਮ ਦਿਨ ਦੇ ਮੌਕਿਆਂ 'ਤੇ ਕੀਤੀ ਜਾਂਦੀ ਸੀ। ਲੋਕ ਅਕਸਰ ਵਿਆਹ ਦੀ ਬਣਾਈ ਹੋਈ ਫਿਲਮ ਜੋ ਕਿ ਕੈਸਟ ਦੇ ਰੂਪ ਵਿੱਚ, ਜਿਸ ਤਰ੍ਹਾਂ ਤੁਸੀਂ ਸਾਹਮਣੇ ਵੀਡੀਓ ਵਿੱਚ ਦੇਖ ਰਹੇ ਹੋ, ਮੌਜੂਦ ਹੁੰਦੀ ਸੀ, ਉਸ ਨੂੰ V C R ਰਾਹੀਂ ਲਗਾ ਕੇ ਆਮ ਤੌਰ 'ਤੇ ਸ਼ਨੀਵਾਰ ਦੀ ਰਾਤ ਨੂੰ ਦੇਖਦੇ ਹੁੰਦੇ ਸਨ। ਸ਼ਨੀਵਾਰ ਦਾ ਦਿਨ ਇਸ ਲਈ ਚੁਣਿਆ ਜਾਂਦਾ ਸੀ ਤਾਂ ਜੋ ਅਗਲੇ ਦਿਨ ਐਤਵਾਰ ਦੀ ਛੁੱਟੀ ਹੋਣ ਕਰਕੇ ਬੇਆਰਾਮੀ ਤੋਂ ਬਚਿਆ ਜਾ ਸਕੇ ਅਤੇ ਆਰਾਮ ਕੀਤਾ ਜਾ ਸਕੇ। ਲੋਕਾਂ ਨੂੰ ਵਿਆਹਾਂ ਦੀਆਂ ਫਿਲਮਾਂ ਬਣਾਉਣ ਅਤੇ ਹਿੰਦੀ ਜਾਂ ਪੰਜਾਬੀ ਫਿਲਮਾਂ V C R ਰਾਹੀਂ ਦੇਖਣ ਦਾ ਬਹੁਤ ਚਾਅ ਮਲਾਰ ਹੁੰਦਾ ਸੀ। ਜਦੋਂ ਜਿਸ ਦਿਨ ਕਿਸੇ ਦੇ ਘਰ ਵਿੱਚ V C R ਲਗਾਉਣਾ ਹੁੰਦਾ ਸੀ, ਉਸ ਦਿਨ ਪਿੰਡ ਵਾਸੀਆਂ, ਭਾਈਚਾਰੇ ਦੇ ਆਲੇ ਦੁਆਲੇ ਨੂੰ ਨਿਯੁਕਤਾ ਸੱਦਾ ਦਿੱਤਾ ਜਾਂਦਾ ਸੀ।
ਸਾਰੇ ਭਾਈਚਾਰੇ ਦੇ ਬੱਚਿਆਂ, ਨੌਜਵਾਨਾਂ, ਬਜ਼ੁਰਗਾਂ ਵਿੱਚ, ਖਾਸ ਤੌਰ 'ਤੇ ਬੱਚਿਆਂ ਵਿੱਚ ਬਹੁਤ ਚਾਅ, ਖੁਸ਼ੀ ਅਤੇ ਖੁਸ਼ਨੁਮਾ ਭਾਵਨਾਵਾਂ ਪੈਦਾ ਹੋਇਆ ਪੈਦਾ ਹੋਈਆਂ ਹੁੰਦੀਆਂ ਸਨ। ਲੋਕ ਚਾਈਂ ਚਾਈਂ ਘਰ ਪਰਿਵਾਰ ਦਾ ਕੰਮ, ਖੇਤੀਬਾੜੀ, ਪਸ਼ੂਆਂ ਦਾ ਕੰਮ ਅਤੇ ਰੋਟੀ ਟੁੱਕ ਦਾ ਕੰਮ ਧੰਦਾ ਖਤਮ ਕਰਕੇ ਇਕੱਠੇ ਹੋ ਕੇ V C R ਲਗਾਉਣ ਵਾਲੇ ਪਰਿਵਾਰ ਦੇ ਘਰ ਵੱਲ ਵਹੀਰਾਂ ਘੱਤ ਲੈਂਦੇ ਸਨ। ਰਾਤ ਦੇ ਲਗਭਗ ਅੱਠ ਕੁ ਵਜੇ ਦੇ ਕਰੀਬ ਜਦੋਂ V C R ਵਾਲੇ ਭਾਈ ਆਉਂਦੇ ਸਨ ਤਾਂ ਘਰ ਪਰਿਵਾਰ ਅਤੇ ਭਾਈਚਾਰੇ ਵਿੱਚ ਬਣੀ ਹੋਈ ਰੌਣਕ ਦੇਖਦਿਆਂ ਹੀ ਜੱਚਦੀ ਹੁੰਦੀ ਸੀ। ਇਕੱਠੇ ਹੋਏ ਲੋਕ ਖੁੱਲ੍ਹੇ ਵਿਹੜੇ ਵਿੱਚ ਬੈਠ ਜਾਂਦੇ ਸਨ ਅਤੇ ਸਭ ਤੋਂ ਪਹਿਲਾਂ ਵਿਆਹ ਦੀ ਫਿਲਮ ਦਿਖਾਈ ਜਾਂਦੀ ਸੀ ਅਤੇ ਉਸ ਤੋਂ ਬਾਅਦ ਫਿਲਮ ਸਟਾਰ ਧਰਮਿੰਦਰ, ਗੋਵਿੰਦਾ, ਮਿਥੁਨ ਚੱਕਰਵਰਤੀ ਜਾਂ ਮੇਹਰ ਮਿੱਤਲ ਦੀਆਂ ਫਿਲਮਾਂ ਦੇਖਣ ਨੂੰ ਤਰਜੀਹ ਦਿੱਤੀ ਜਾਂਦੀ ਸੀ। ਫਿਲਮ ਦੇਖਣ ਆਏ ਬੱਚਿਆਂ, ਬਜ਼ੁਰਗਾਂ, ਰਿਸ਼ਤੇਦਾਰਾਂ ਅਤੇ ਹੋਰ ਲੋਕਾਂ ਨੂੰ ਉਸ ਘਰ ਪਰਿਵਾਰ ਵੱਲੋਂ ਖਾਣ ਲਈ ਗੁੜ, ਚਾਹ, ਨਮਕੀਨ, ਸ਼ੱਕਰ ਆਦਿ ਦਿੱਤੇ ਜਾਂਦੇ ਸਨ ਅਤੇ V C R ਦਿਖਾਉਣ ਆਏ ਹੋਏ ਇੱਕ ਜਾਂ ਦੋ ਵਿਅਕਤੀਆਂ ਦੀ ਖਾਸ ਮਹਿਮਾਨਾਂ ਵਾਂਗ ਖੂਬ ਇੱਜ਼ਤ ਮਾਣ ਅਤੇ ਆਓ ਭਗਤ ਕੀਤੀ ਜਾਂਦੀ ਸੀ। ਉਦੋਂ ਇੱਕ ਕੈਸਟ ਦਾ ਕਿਰਾਇਆ ਲਗਭਗ ਦਸ ਪੰਦਰਾਂ ਰੁਪਏ ਹੁੰਦਾ ਸੀ। ਬਹੁਤ ਘੱਟ ਖਰਚੇ ਵਿੱਚ ਅੱਧੇ ਪਿੰਡ, ਭਾਈਚਾਰੇ ਅਤੇ ਸਮਾਜ ਦਾ ਮਨੋਰੰਜਨ ਹੋ ਜਾਂਦਾ ਸੀ। ਉਦੋਂ ਬੜੀ ਮਾਯੂਸੀ ਜਿਹੀ ਛਾ ਜਾਂਦੀ ਹੁੰਦੀ ਸੀ ਜਦੋਂ ਕਿਸੇ ਕਾਰਨ ਬਿਜਲੀ ਚਲੀ ਜਾਂਦੀ ਸੀ ਜਾਂ ਬਿਜਲੀ ਦੀ ਵੋਲਟੇਜ ਘੱਟ ਵੱਧ ਹੋ ਜਾਂਦੀ ਹੁੰਦੀ ਸੀ, ਤਾਂ ਲੋਕ ਪਰਮਾਤਮਾ ਅੱਗੇ ਬਿਜਲੀ ਜਲਦੀ ਆਉਣ ਦੀਆਂ ਬੇਨਤੀਆਂ ਕਰਦੇ ਸਨ। ਬੀਤੀ ਰਾਤ ਦੇ ਅੱਠ ਵਜੇ ਤੋਂ ਲੈ ਕੇ ਸਵੇਰ ਦੇ ਲਗਭਗ ਤਿੰਨ ਚਾਰ ਵਜੇ ਤੱਕ V C R ਚੱਲਦਾ ਹੁੰਦਾ ਸੀ ਅਤੇ ਲੋਕ ਇਸ ਦਾ ਲੁਤਫ ਉਠਾਉਂਦੇ ਹੁੰਦੇ ਸਨ। ਫਿਰ ਜਿਵੇਂ ਜਿਵੇਂ ਸਮੇਂ ਨੇ ਕਰਵਟ ਬਦਲੀ ਤਾਂ ਘਰ ਘਰ L C D, television, dish, cable ਆਦਿ ਦੀ ਭਰਮਾਰ ਵਧਣ ਲੱਗੀ ਅਤੇ ਸਿੱਟੇ ਵਜੋਂ ਇਕੱਠੇ ਹੋ ਕੇ ਭਾਈਚਾਰਾ ਤੌਰ 'ਤੇ ਭਾਈਚਾਰਕ ਤੌਰ 'ਤੇ V C R ਰਾਹੀਂ ਫਿਲਮਾਂ ਦੇਖਣ ਦਾ ਰੁਝਾਨ ਘੱਟ ਗਿਆ। ਫਿਰ ਭਾਈਚਾਰਕ ਤੌਰ 'ਤੇ V C R ਰਾਹੀਂ ਫਿਲਮਾਂ ਦੇਖਣ ਦੀ ਥਾਂ ਪਰਿਵਾਰਕ ਤੌਰ 'ਤੇ ਫਿਲਮਾਂ ਜਾਂ ਹੋਰ ਟੈਲੀਵਿਜ਼ਨ ਦੇ ਪ੍ਰੋਗਰਾਮ ਦੇਖਣ ਦਾ ਰੁਝਾਨ ਵੱਧ ਗਿਆ। ਪਰ ਅੱਜ ਕੱਲ੍ਹ ਹਾਲਾਤਾਂ ਦੇ ਬਦਲਣ ਨਾਲ ਪਰਿਵਾਰ ਵਿੱਚ ਇਕੱਠੇ ਹੋ ਕੇ ਟੈਲੀਵਿਜ਼ਨ ਦੇਖਣ ਦੀ ਥਾਂ ਮੋਬਾਇਲ ਫੋਨਾਂ ਦੀ ਆਮਦ ਹੋਣ ਕਰਕੇ ਹਰ ਵਿਅਕਤੀ ਆਪਣੀ ਆਪਣੀ ਮਨਪਸੰਦ ਦੇ ਪ੍ਰੋਗਰਾਮ ਦੇਖਣ ਵਿੱਚ ਰੁੱਝ ਗਿਆ ਜਾਪਦਾ ਹੈ।
ਪਰ ਜੋ ਚਾਅ, ਮਲਾਰ, ਖੁਸ਼ੀ, ਖੇੜਾ, ਉਮੰਗ, ਸਕੂਨ ਤੇ ਆਪਸੀ ਪ੍ਰੇਮ ਪਿਆਰ ਇਕੱਠੇ ਹੋ ਕੇ ਭਾਈਚਾਰਕ ਤੌਰ 'ਤੇ V C R ਰਾਹੀਂ ਫਿਲਮਾਂ ਦੇਖਣ ਵਿੱਚ ਆਉਂਦਾ ਹੁੰਦਾ ਸੀ, ਉਹ ਅੱਜ ਘਰ ਘਰ ਲੱਗੇ ਅੱਜ ਅੱਜ ਕੱਲ੍ਹ ਘਰ ਘਰ ਲੱਗੇ ਹੋਏ ਟੈਲੀਵਿਜ਼ਨਾਂ ਜਾਂ ਜੇਬ ਵਿੱਚ ਪਏ ਹੋਏ ਮੋਬਾਇਲ ਫੋਨਾਂ ਨਾਲ ਕਦੇ ਵੀ ਨਹੀਂ ਆ ਸਕਦਾ। V C R ਜਿੱਥੇ ਭਾਈਚਾਰਕ ਏਕਤਾ, ਉਮੰਗ, ਖੁਸ਼ੀ ਖੇੜੇ, ਆਪਸੀ ਪਿਆਰ, ਸਾਂਝ, ਸਬਰ ਅਤੇ ਸੰਤੋਖ ਦਾ ਸਾਧਨ ਪ੍ਰਤੀਕ ਹੁੰਦਾ ਸੀ, ਉੱਥੇ ਹੀ ਇਹ ਰੋਜ਼ਗਾਰ ਦਾ ਵੀ ਸਾਧਨ ਬਣਿਆ ਹੋਇਆ ਸੀ। ਪਰ ਜਿਨ੍ਹਾਂ ਨੇ ਵੀ ਆਪਣੇ ਬਚਪਨ ਦੇ ਸਮੇਂ ਵਿੱਚ ਭਾਈਚਾਰਕ ਤੌਰ 'ਤੇ ਇਕੱਠੇ ਹੋ ਕੇ V C R ਰਾਹੀਂ ਫਿਲਮਾਂ ਦੀਆਂ V C R ਰਾਹੀਂ ਪੰਜਾਹ ਦੀਆਂ ਫਿਲਮਾਂ ਜਾਂ ਹੋਰ ਹਿੰਦੀ ਅਤੇ ਪੰਜਾਬੀ ਫਿਲਮਾਂ ਦੇਖਣ ਦਾ ਆਨੰਦ ਮਾਣਿਆ ਹੋਵੇ, ਉਹਨਾਂ ਦੇ ਚੇਤਿਆਂ ਵਿੱਚੋਂ V C R ਕਿਵੇਂ ਵਿਸਰ ਸਕਦਾ ਹੈ? ਕਾਸ਼ ਬਚਪਨ ਦੇ ਉਹ ਦਿਨ ਵਾਪਸ ਆ ਜਾਣ, ਫਿਰ ਭਾਈਚਾਰਕ ਤੌਰ 'ਤੇ ਇਕੱਠੇ ਮਿਲ ਕੇ ਬੈਠ ਕੇ V C R ਦਾ ਨਿੱਘ ਨਿੱਘਾ ਆਨੰਦ ਮਾਣਿਆ ਜਾ ਸਕੇ ਅਤੇ ਆਪਣੇ ਇਲਾਕੇ ਦੇ ਮਸ਼ਹੂਰ V C R ਵਾਲੇ ਭਾਈ ਨੂੰ ਅੱਜ ਫਿਰ ਤੋਂ V C R ਲੈ ਕੇ ਆਉਂਦਿਆਂ ਨੂੰ ਤੱਕੀਏ ਅਤੇ ਉਸੇ ਉਮੰਗ, ਖੁਸ਼ੀ, ਖੇੜੇ ਅਤੇ ਭਾਈਚਾਰਕ ਸਾਂਝ ਦਾ ਆਨੰਦ ਉਠਾ ਲਈਏ। ਕਾਸ਼ ਅਸੀਂ ਅੱਜ ਦੇ ਬੱਚਿਆਂ ਨੂੰ ਪਿਛਲੇ ਸਮੇਂ ਦੇ ਉਹਨਾਂ ਖੁਸ਼ਨੁਮਾ ਮਾਹੌਲਾਂ ਤੋਂ ਅਵਗਤ ਕਰਾ ਸਕਦੇ ਹੁੰਦੇ। ਕਾਸ਼ ਕਿਤੇ ਉਹ ਬੀਤੇ ਵੇਲਾ ਵੇਲੇ ਮੁੜ ਆਵਣ। ਸੋ ਇਹ ਤੀ ਜੀ V C R ਅਤੇ ਕੈਸਟਾਂ ਸੰਬੰਧੀ ਜਾਣਕਾਰੀ, ਜੋ ਪੁਰਾਣੇ ਵੇਲਿਆਂ ਵਿੱਚ, ਪੁਰਾਣੇ ਦੌਰ ਵਿੱਚ ਵਰਤੀਆਂ ਜਾਂਦੀਆਂ ਸੀ। ਸੋ ਮੈਨੂੰ ਪੂਰੀ ਉਮੀਦ ਆ ਤੁਹਾਨੂੰ ਅੱਜ ਦਾ ਬਲੌਗ ਵਧੀਆ ਲੱਗਿਆ ਹੋਊਗਾ। ਸੋ ਮਿਲਾਂਗੇ ਕਿਸੇ ਦਿਨ ਫੇਰ ਹੋਰ ਕੋਈ ਪੁਰਾਣੀ ਚੀਜ਼ ਲੈ ਕੇ। ਉਦੋਂ ਤੱਕ ਲਈ ਰੱਬ ਰਾਖਾ, ਸ਼ੁਕਰੀਆ, ਧੰਨਵਾਦ ਜੀ।